ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਣੇ ਬਲੌਗ ਦੇ ਨਾਲ ਜੁੜੇ ਰਹੋ। ਆਪਣੇ ਬਲੌਗ ਦਾ ਸਵਾਗਤ ਹੈ ਅੱਜ ਤੇ ਬਲੌਗ ਦੇ ਨਾਲ ਜੁੜੇ ਰਹੋ, ਸਾਰਾ ਦੇਖਿਓ ਉਹਨਾਂ ਨੂੰ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਓਕੇ, ਅੱਜ ਆਪਾਂ ਟੈਂਕੀ ਚੱਕ ਕੇ ਲੈ ਕੇ ਆਏ ਸੀ ਸਵੇਰੇ।
ਤੇਲ ਤਾਂ ਚਲੋ, ਤੇਲ ਚਲੋ।
ਤੇਲ ਚੋ ਜਾ ਕੇ ਕੋਮਲ ਜਾ, ਕੋਮਲ ਸਾਹਿਬ ਲੱਗੀ ਕਰਨ ਉੱਪਰ। ਟੈਂਕੀ ਲੈ ਕੇ ਆਇਆ ਥੱਲੇ, ਉੱਦਾਂ ਟੈਂਕੀ ਲੈ ਕੇ ਆਇਆ ਜਾ ਕੇ।
ਮੈਂ ਬੜੀ ਚੱਕਣ ਲੱਗਾ, ਬੜੀ ਜੀ ਕਿਤੇ।
ਹਾਂ, ਬਹੁਤ ਬੜੀ ਆ।
ਉਹਦਾ ਪਿੰਡ ਨੂੰ ਪਾਣੀ ਦੇਣਾ।
ਉਹੀ ਤਾਂ ਗੱਲ ਆ, ਬਥੇਰੀ ਬੜੀ ਆ। ਲੈ, ਇਹ ਜਿਹੜੀ ਸਭ ਤੇ ਮੂਹਰੇ ਕੱਢ ਕੇ ਆਇਆ ਉਹ ਪਈ ਆ। ਠੀਕ ਆ, ਠੀਕ ਆ।
ਲਾਜੂ ਆਏ ਸੀ।
ਰੁਕ ਜਾ।
ਛੱਡ ਦੋ, ਕਾਲੀ ਆ।
ਅੱਜ ਟੈਂਕੀ ਆ ਗਈ ਆਪਣੇ ਘਰ।
ਤੇਰੇ ਨਾਲ ਵਾੜ ਦਿਓ ਲਾਉਣਿਓ।
ਗੀਜ਼ਰ ਆਪਾਂ ਪਹਿਲਾਂ ਚੱਕ ਲਿਆ ਇਹਦੇ।
ਨਾਲੇ ਆ ਇੱਧਰ ਹੋ ਜਾ। ਵਧੀਆ ਵਧੀਆ ਵਧੀਆ।
ਛੱਡ ਜਾ।
ਉੱਪਰ ਲੈ ਚਲੋ।
ਟੈਂਕੀ ਪਹੁੰਚ ਗਈ ਆਪਣੇ। ਉਹ
ਉਹ ਮੈਂ ਉਰੀ ਰੱਖ ਲਓ।
ਕੋਈ ਤਾਂ ਕੁੱਤੇ ਨਾ ਕਰਿਆ ਕੰਮ।
ਉਰੀ ਰੱਖ ਦੇ।
ਟੈਂਕੀ ਪਜਾਤੀ ਬਾਈ ਕੁੱਦੇ ਨੇ।
ਆ ਕੁੱਦੇ ਨੇ ਅੱਜ ਅੱਜ।
ਦੋ ਸੌ ਰੁਪਏ ਪਜਾਤਾ ਕੁੱਦੇ ਨੇ ਕਿਰਾਏ ਦਾ ਬਾਈ। ਟੈਂਕੀ ਤਾਂ ਵਧੀਆ, ਬਥੇਰੀ ਬੜੀ ਆ।
ਆ ਰਮਨ ਦਾ ਘਰ।
ਪਹੁੰਚ ਗਈ ਟੈਂਕੀ। ਅੰਦਰ ਦੀ ਦੇਖੀਏ ਕਿੱਦਾਂ ਦੀ ਆ। ਢੱਕਣ ਵੀ ਵਿੱਚੇ ਆ। ਵਧੀਆ ਟੈਂਕੀ ਬਥੇਰੀ ਬੜੀ ਆ। ਕੁੱਦ ਨੇ ਪੈਸੇ ਬਚਾ ਤੇ ਅੱਜ ਕਿਰਾਏ ਦੇ। ਇਹ ਦੋ ਸੌ ਰੁਪਏ ਲੈ ਲੈਣਾ ਦਾ। ਪਾਣੀ ਬਹੁਤ ਖੜਾ, ਬੁਰਾ ਹਾਲ ਆ ਸੜਕ ਦਾ ਸਾਰੀ ਦਾ। ਖੜਾ ਆਇਆ ਦੀਦੀ, ਰੇੜੀ ਹੈਗੀ ਆ। ਠੀਕ ਆ, ਚਲੋ। ਨਾਜ ਨਾ ਤੇਲ ਚੋਇਆ ਜੀ। ਨਾਜ ਨੂੰ ਪੈਸੇ ਦੇ ਜਾਂਦੇ ਆ। ਲੈ ਵਾ ਨਾਜੂ, ਓਏ ਲੈ ਨਾਜੂ ਨੂੰ ਪੈਸੇ ਦੇ ਜਾਂਦੇ ਆ। ਲੈ ਨਾਜੂ ਬੇਟਾ, ਹਾਏ ਮੇਰੇ ਪੁੱਤ ਨੇ ਤੇਲ ਚੋਇਆ। ਚਲੋ, ਟੈਂਕੀ ਆਪਣੀ ਹੁਣ ਪਹੁੰਚ ਗਈ। ਉਹ ਦੇਖਦੇ ਆ, ਮਿਸਤਰੀ ਨੂੰ ਬੁਲਾ ਕੇ ਜੜਾਉਂਦੇ ਆ, ਆਪਾਂ ਫਿੱਟ ਕਰਾਉਂਦੇ ਆ। ਖੁਸ਼ੀ ਵਾਲਾ ਦਿਨ ਆਇਆ ਸਾਡੇ ਵਾਸਤੇ ਤਾਂ ਬਾਈ, ਖੁਸ਼ੀ ਵਾਲੇ ਦਿਨ ਆਇਆ। ਬਾਹਰ ਅੱਛੇ ਕਰਨ ਪਾਈ ਜਾਂਦੇ ਕਿਤੇ।
ਕਿੰਨੇ ਦੀ ਆਈ ਇਹ?
ਕਿੰਨੇ ਦੀ ਆਈ ਆ?
ਪੰਤਾਲੀ ਸੌ ਦੀ ਵਧੀਆ ਚੱਕੀ। ਮੈਂ ਕਿਹਾ ਇੱਕ ਵਾਰੀ ਵਧੀਆ ਹੀ ਲੈ ਲਾ।
ਪੈਸੇ ਘੁੱਦੇ ਨੇ ਦਿੱਤੇ?
ਨਾ।
ਨਾ, ਸਵੇਰੇ ਅਸੀਂ ਦੇ ਕੇ ਆਏ ਆ। ਕੁੱਦਾ ਦੇਣੇ ਵਾਲਾ ਹੈਗਾ।
ਰਾਤ ਹੋ।
ਆ ਜਾ ਰਹੇ ਮੁੰਡੇ।
ਉਹ ਰੇੜੀ ਖੜਾ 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 ਸੀ।
ਚਲੋ ਚਲੋ, ਅਸੀਂ ਵੀ ਨਹਾਏ ਕਰਦੇ ਗੀਜ਼ਰ ਮਾ ਕੋਮਲ ਦਾ ਕੰਮ ਬੰਦ ਕਰ ਕਰਨਾ ਗੇਟ।
ਉੱਪਰ ਤਾਂ ਨਹੀਂ ਲੱਗਦਾ ਕਿਉਂਕਿ ਉੱਪਰ
ਇੰਨੀ ਬੜੀ ਬੇਈਮਾਨੀ ਨਹੀਂ ਕਰਦੀ ਗਾ।
ਬਦਮਾਸ਼ੀ ਨਾ ਕਰ ਲੈਣੇ, ਹਟ ਜਾ। ਆ ਦੇ ਆ ਆ ਕੋਮਲ, ਤੇਰੇ ਹੱਥ ਲਾਤਾ।
ਇਹ
ਨੌ ਲੱਗਾ।
ਟੈਂਕੀ ਆਪਣੀ ਪੁੱਜ ਗਈ। ਸ਼ਾਇਦ ਮਿਸਤਰੀ ਨਾ ਆਵੇ, ਅਸੀਂ ਸਾਨੂੰ ਇਹ ਫਿੱਟ ਕਰਨੇ ਪੈ ਜਾਵੇ। ਵਿੱਕੀ ਆ ਜਾ ਅੱਗੇ ਨੂੰ, ਕਿੱਥੋਂ ਆ?
ਉਧਰ ਹੀ ਰੱਖ ਲੈ ਸਾਈਡ
ਫੱਟਾ ਜਿਹਾ ਉਰੀ ਰੱਖ ਲੋ, ਇੱਥੇ ਹੀ ਰੱਖ ਲੋ,
ਆ ਜਾ ਉਰੀ, ਉਹ ਪਿੱਛੇ ਰੱਖ, ਉੱਥੇ ਹੀ ਰੱਖ ਉਹ।
ਉਰੀ ਰੱਖੋ।
ਇੱਥੇ ਹੀ ਰੱਖ ਲੋ। ਫੱਟਾ ਵੀ ਤਾਂ ਰੱਖਣਾ ਫਿਰ ਉਹ ਵਾਲਾ।
ਅੱਛਾ
ਹਾਂ,
ਉਹ ਮੇਰੀ ਗੱਲ ਸੁਣ, ਦੱਸਾਂ ਕਿਆ ਕਰੀ, ਨਾਲੇ ਤੱਤੇ ਨਾ ਚੱਲਿਓ, ਉਹਦੇ ਚੌਂਤਰਾ ਜਿਹਾ ਬਣਵਾ ਲਿਓ ਲੰਬਾ ਜਿਹਾ।
ਹਾਂ ਹਾਂ, ਉੱਪਰ ਨੂੰ ਨਹੀਂ, ਲੋੜ ਹੀ ਨਹੀਂ ਉਹਦੀ,
ਹਾਂ ਉਹ ਨਹੀਂ ਆ ਏਦਾਂ।
ਲੋੜ ਹੀ ਨਹੀਂ।
ਉਹ ਬਾਈ ਸਾਡਾ ਭੈਣ ਤੇ ਸਾਰਾ ਬਾਥਰੂਮ ਖਰਾਬ ਹੋਇਆ ਪਿਆ।
ਥੱਲੇ ਦੇ ਉਹ ਰੱਖ ਲੈਣਾ ਆਪਾਂ ਨੇ ਉਹਦੇ।
ਹਾਂ, ਇਹਦੇ ਨਾਲ ਵੀ ਨਹੀਂ ਆ ਵੀ ਬਣਵਾਇਆ ਪਿਆ ਅਸੀਂ ਤਾਂ ਅਸੀਂ ਤਾਂ ਉੱਚੀ ਕਰਨੀ, ਨਾਲੇ ਸਪੀਡ ਚ ਆਉਂਦਾ ਪਾਣੀ।
ਤੇਰੀ ਸਪੀਡ ਆ ਕਾਹਤੇ ਉੱਚਾ ਹੁਣ ਉਹ ਇੱਕ।
ਸੈਂਕੜੇ ਮਨ ਕਹਿੰਦਾ ਮਤਲਬ ਲੈਂਟਰ ਬਚਿਆ ਰਹਿੰਦਾ ਪਾਣੀ ਤੇ।
ਅੱਛਾ,
ਹਾਂ, ਪਾਣੀ ਨਹੀਂ ਉਹ ਹੁੰਦਾ।
ਕਰਾ ਲਈ ਕਿਆ ਇਹ ਭੈਣ ਵੀਹ ਪੱਚੀ ਇੱਟਾਂ ਲੱਗੀਆਂ ਸਾਰੀਆਂ।
ਹੈਗੀਆਂ ਕਿਤੇ।
ਰੁਪਈਆ ਦਾ ਕੋਈ ਕੱਢਦਾ ਨਹੀਂ, ਇਹ ਗੱਲਾਂ ਵਾਲੇ ਆ ਸਾਰੇ।
ਉਹ ਤਾਂ ਆਪੇ ਲਾ ਲਿਓ ਭਲਾ।
ਫੇਰ ਫੇਰ ਦੇਖਾਂਗੇ, ਤੂੰ ਹੁਣ ਦਾ ਕੰਮ ਦੱਸ ਦੇਣਾ, ਇੱਕ
ਉਹਦੇ ਨੱਚ ਵੀ ਗਈ, ਚੱਲ ਪਰ।
ਉਹ ਯਾਰ ਕਿੱਥੇ ਬਾਰ-ਬਾਰ ਕਿੱਥੇ ਹੁੰਦੇ ਆ ਇਹ ਕੰਮ।
ਆਪ ਹੀ ਕਰੂੰਗੇ, ਕਰ ਲਾਂਗੇ, ਠੀਕ ਨਹੀਂ ਤੂੰ। ਸਵੇਰੇ ਆਪਾਂ ਟੈਂਕੀ ਲੈ ਗਏ ਤੇ ਬਾਈ ਕੋਲ ਤੇ ਤੇ ਹੁਣ ਪਲੰਬਰ ਵਾਲਾ ਬਾਈ ਆਇਆ, ਝਾਬਾ ਬਾਈ, ਤੇ ਹੁਣ ਆਪਾਂ ਸਮਾਨ ਲੈਣਾ ਹੈ ਉਰੇ ਤੇ ਲਾਡੀ ਵੀਰ ਕੋਲ ਤੇ। ਦੇਖ ਲਈਏ ਹੁਣ ਟੂਟੀਆਂ, ਬਾਈ ਲੱਗਿਆ ਪਿਆ ਸਮਾਨ ਪਾਉਣ। ਬਾਹਰ ਮਾਲ ਆਇਆ ਲੱਗਦਾ ਹੁਣ ਬਾਈ ਕੋਲ। ਟੈਂਕੀਆਂ ਬਾਈ ਨੇ ਉੱਧਰ ਗੋਦਾਮ ਰੱਖੀਆਂ ਵੀਆਂ। ਕੋਮਲ ਆਈ ਟੂਟੀਆਂ ਪਸੰਦ ਕਰਨ, ਦੇਖਦੇ ਹਾਂ ਕੋਮਲ ਕਿੰਨੀ ਵਾਲੀ ਟੂਟੀ ਕਹਿੰਦੀ ਲਈਏ। ਨਾ ਜੇ ਨਹਾਉਣਾ ਅੱਜ ਤੈਂ ਵੀ ਗੀਜ਼ਰ ਵਿੱਚ ਹੈ, ਨਹਾਉਣਾ ਹੈ, ਨਹਾਉਣਾ ਹੈ। ਬਾਕੀ ਦੇਖਦੇ ਵੀਰ ਕਿੰਨੇ ਦਾ ਬਿੱਲ ਬਣਾਉਂਦਾ ਹੈ। ਪੁੱਟੀ ਵੀ ਰੱਖੀ ਬਾਈ ਨੇ, ਪੁੱਟੀ ਵੀ ਰੱਖੀ ਬਾਈ ਨੇ। ਝਾਬਾ ਬਾਈ ਲੱਗਿਆ ਹੋਇਆ ਟੈਂਕੀ ਫਿੱਟ ਕਰਨ ਬਾਈ। ਟੂਟੀਆਂ ਵੀ ਲੈ ਆਏ ਆਪਾਂ। ਆਏ ਸਾਹਮਣੇ ਬਾਈ। ਹਾਂ ਕੱਢ ਦੇ ਜੀ ਤੂੰ, ਪੈਪ ਪਾ ਲਾਂਗੇ, ਪੈਪ ਗੇਰ ਦਾਂਗੇ ਨਾਲ ਇੱਥੇ ਨੂੰ।
ਇੱਕ ਨਹੀਂ ਕਸੇ, ਇੱਕ ਨਹੀਂ ਲੱਗੇ ਲੱਗੇ ਹੋਏ ਨੇ ਨਾ।
ਹੂੰ, ਚਲਾ ਮੋਟਰ ਵਾਲੀ।
ਕੋਮਲ ਚਲਾਈ ਮੋਟਰ, ਟੂਟੀ ਬੰਦ ਕਰੇ ਇਹਦੇ ਅੰਦਰ, ਚਿੱਟੀ ਜੀ ਬੰਦ ਕਰ ਦੇ,
ਪਾਣੀ ਦਾ ਕੰਮ ਕਰ।
ਬੰਦ
ਬੰਦ ਕਰ ਦੇ, ਬੰਦ।
ਆ ਗਿਆ ਜੀ ਪਾਣੀ ਚੈੱਕ ਕਰ ਲਈ ਟੂਟੀ ਪਲੰਬਰ ਸਾਹਿਬ ਨੇ, ਸਾਡੇ ਬਾਈ ਨੇ। ਕੋਮਲ ਚੋਏ ਬਹੁਤ ਚੜਿਆ ਹੋਇਆ ਵੀ ਅੱਜ ਨਹਾਉਣਾ ਹੀ ਨਹਾਉਣਾ ਗੀਜ਼ਰ ਵਿੱਚ, ਸਵੇਰ ਦੇ ਨਹਾਏ ਨਹੀਂ। ਉਹਦੇ ਟੂਟੀ ਫੜ, ਉਹ ਫੜ ਉਧਰ ਦੇ ਫੜਾ ਬਾਈ। ਕਰਤੀ ਕਸਾਈ ਬਾਈ ਨੇ, ਬਾਈ ਤਸੱਲੀ ਨਾਲ ਕੰਮ ਕਰਦਾ ਪੂਰਾ। ਦੇਖਦੇ ਹੁਣ ਬਾਈ ਕੀ ਕਰਦਾ, ਕੁੱਦਾ ਦੇਖ ਰਿਹਾ ਵੀ ਕੰਮੇ ਸਿੱਖ ਜੂੰਗਾ ਅੱਜ ਮੈਂ। ਇਹਦਾ ਵੀਰੇ ਟਾਈਮ ਗਾਲਣਾ ਪੈਂਦਾ ਨਾਲ, ਤਾਂ ਕੰਮ ਸਿੱਖਣਾ ਪੈਂਦਾ ਏ।
ਕਰਤਾ ਭਾਈ ਚੱਕ ਵਾਲ ਬਦਲਾਤਾ। ਕੁੱਦੇ ਨੇ ਕਿੰਨਾ ਚੋ ਟੈਂਕੀ ਨੂੰ ਝਰੀਟ ਨਾ ਲੱਗੇ, ਕੁੱਤਾ ਫੜੀ ਖੜਾ ਏ। ਹੁਣ ਲੱਗਿਆ ਭਾਈ ਟੀ ਲਾਉਣ। ਲੋ ਭਾਈ, ਆਹ ਪੈਪ ਵਿੱਚ ਕੰਮ ਆ ਜਾਣਾ ਨਾ ਬਾਈ। ਤੁਹਾਨੂੰ ਥੱਲੇ ਦਿਖਾਉਂਦੇ ਆ ਗੀਜ਼ਰ ਫਿੱਟ ਕਰਕੇ ਦੇ ਮੁੰਡੇ।
ਸੌ ਘੱਟ ਚਾਰ ਹਜ਼ਾਰ ਰਹਿ ਗਿਆ ਉਹਦਾ ਦੇਣ ਨੂੰ।
ਆਪੇ ਖਿੱਚਤੇ ਅੱਜ ਕੰਮ ਪੂਰਾ। ਪਾਪਾ ਖੜਾ ਕੰਮ ਤੇ ਆਇਆ, ਇਹ ਦੇਖ ਰਿਹਾ ਵੀ ਕਿਆ ਕਰਤਾ ਇਹਨਾਂ ਨੇ ਅੱਜ ਫੁੱਦੂ ਕੰਮ। ਬੰਦੇ ਨੂੰ ਖੁਸ਼ ਹੋਣਾ ਚਾਹੀਦਾ ਵੀ ਗੱਲਬਾਤ ਕਰਦੇ ਆ। ਆਹ ਗੀਜ਼ਰ ਕੇ ਫਿੱਟ ਕਰਕੇ ਦੇ ਮੁੰਡੇ, ਆ ਟੁੱਟੀਆਂ ਲਿਆਂਦੀਆਂ।
ਬਾਕੀ ਦੇਖਦੇ ਆ ਹੁਣ ਆਉਂਗੇ ਮੁੰਡੇ, ਪੈਪਾਂ ਲਾਉਂਗੇ ਦੀਆਂ।
ਆਹੀ ਪੈਪ ਲੱਗੂਗੀ ਇਹਨਾਂ ਚ ਲੱਗੂਗੀ।
ਹੂੰ ਹੂੰ ਇਹ ਪੈਪਾਂ ਹੀ ਲੱਗੂ। ਕੁੱਦੇ ਜਾ ਬੁਲਾ ਲਿਆ ਜਾ ਫਿਰ ਉਹਨਾਂ ਨੂੰ, ਜਾ ਬੁਲਾ ਲਿਆ। ਕਿਹਦੇ ਘਰਾਂ ਦੇ ਉਹ? ਜਾ ਆਪੇ ਬੁਲਾ ਲਿਆ ਉਹਨਾਂ ਨੂੰ, ਜਾ ਬੁਲਾ ਲਿਆ ਉਹਨਾਂ, ਕਰ ਦੂੰਗੇ ਸੈੱਟ ਉਹ ਨਾਲ ਦੀ ਨਾਲੇ।
ਫਿਰ ਪੈਪ ਲਿਆਉਣੇ ਪੈਣੇ ਨਾ
ਕਿਆ ਉਹਨਾਂ ਕੋਲ ਹੈ ਨਹੀਂ, ਉਹ ਤਾਂ ਹੀ ਕਹਿੰਦਾ ਜਾ ਬੁਲਾ ਲਿਆ ਉਹਨਾਂ ਨੂੰ।
ਪੈਪ। ਗੱਲ ਪਰਲੀ ਖਾਣ ਤੇ ਲੱਗੇ ਤੇ ਹੈਗੇ।
ਉਹ ਯਾਰ ਪੈਸੇ ਦਿੱਤੇ ਆ ਬਾਈ ਉਹਨਾਂ ਨੂੰ ਮੈਂ ਮੁੰਡਿਆਂ ਨੂੰ, ਉਹ ਕਹਿੰਦਾ ਬਾਈ ਅਸੀਂ ਲਿਆਉਂਗੇ। ਬੱਲੀ ਨੂੰ ਕਰਿਆ ਤਾਂ ਫੋਨ, ਮੈਂ ਕਿਹਾ ਬਾਪੂ ਫੋਨ ਚੱਕਦਾ ਨਹੀਂ, ਉਹ ਕਹਿੰਦਾ ਬਿਜੀ ਹੋਣਾ ਉਹ।
ਚਲਾ ਦੇ ਮੋਟਰ।
ਚਲਾ ਦੇ ਕਮਲ, ਚਲਾ ਦੇ ਮੋਟਰ ਬਾਈ ਓਏ। ਭਈਆ ਜਿਹੜਾ ਬਾਲ ਆ
ਉਹ ਬਾਲ ਬੰਦ ਨਹੀਂ ਹੁੰਦਾ, ਇਹ ਥੋੜੇ ਬਾਲ ਲੱਗਿਆ ਉਹ ਬੰਦ ਨਹੀਂ ਹੁੰਦਾ।
ਲੱਗਿਆ ਵੇ ਬਾਲ, ਉਹ
ਬੰਦ ਕਰਿਆ ਵਾ।
ਇਹ ਵੀ ਨਿਕਲੀ ਜਾਂਦਾ ਬਾਲ ਪਾਣੀ ਹੈ।
ਬਾਲ ਖਰਾਬ, ਬਾਲ ਖਰਾਬ।
ਬਾਲ ਖਰਾਬ ਆ ਪਾਪੇ। ਬਾਈ ਕਿੰਨੇ ਇੰਚੀ ਦਾ ਇਹ
ਨਹੀਂ ਜੀ,
ਲੈ ਕੇ ਨਹੀਂ ਆਏ ਆਪਾਂ ਕੋਈ
ਆਪਾਂ ਕਿਹੜੇ ਦੇਖਿਆ ਪਹਿਲਾਂ ਕਿਹੜੇ ਆਪਾਂ ਦੇਖਿਆ ਉਹੀ ਜਿਹੜਾ ਆਪਾਂ ਦੇਖਦੇ ਨੇ ਪਲਾਸਟਿਕ ਵਾਲਾ, ਉਹਦੇ ਪੱਤੂ ਦਾ ਇੱਕ ਪਤਾ ਨਹੀਂ ਕਿਆ ਹੋਇਆ।
ਹੈ? ਆ ਆ ਨਹੀਂ ਚੈੱਕ ਕਰਨਾ ਹੈ, ਚੱਲੀ ਜਾਣ ਦੇ ਵਿੱਚ ਫੜ ਲੈ ਜਾ ਕੇ ਉਹਨੂੰ ਕਹਿ ਦੀ
ਕੋਈ ਨਹੀਂ, ਕਿੰਨਾ ਕੁ ਨਿਕਲਣ ਲੱਗਾ।
ਹੈਂ। ਲੈ ਭਾਈ ਤਸੱਲੀ ਕਰ ਲਈ ਮਿਸਤਰੀ ਸਾਹਿਬ ਨੇ ਪੂਰੀ। ਮਿਸਤਰੀ ਸਾਹਿਬ ਕਿੰਨੀ ਤੇ ਹੋ ਗਈ ਤਸੱਲੀ। ਲੈ ਭਾਈ ਥੱਲੇ ਨੂੰ ਕਰ ਦੇਣਾ ਨਾ ਭਾਈ ਸਪਲਾਈ ਉਹਦੀ ਇਹਦੀ।
ਹਾਂ ਚੱਲੇ।
ਲੈ ਭਾਈ, ਲਾਤੀ ਟੀ ਮਿਸਤਰੀ ਸਾਹਿਬ ਨੇ ਇੱਧਰ ਵੀ, ਕਰਤਾ ਕੰਮ ਫਤਿਹ। ਲੈ ਭਾਈ, ਕਰਤਾ ਕੰਮ ਫਤਿਹ। ਲੈ ਭਾਈ, ਮਿਸਤਰੀ ਸਾਹਿਬ ਨੇ ਨਿਬੇੜਤਾ ਕੰਮ, ਹੋ ਗਈ ਸਮਾਪਤੀ ਆਪਣੇ ਬਲੌਗ ਦੀ। ਚੱਕ ਲੈ ਭਾਈ ਮਿਸਤਰੀ ਨੇ ਸਮਾਨ, ਹੁਣ ਚੱਲੇ ਹੁਣ ਮਿਸਤਰੀ ਸਾਹਿਬ, ਨਿਬੜ ਗਿਆ ਕੰਮ। ਹੁਣ ਦੇਖੋ ਮੁੰਡੇ, ਮੈਂ ਬਲੌਗ ਵਿੱਚ ਆਪਣੀ ਪੂਰੇ ਆਪਣਾ ਬਲੌਗ ਸਮਾਪਤ ਹੈ। ਓਕੇ ਬਾਏ। ਫੁੱਲ ਸਪੋਰਟ ਕਰਿਓ, ਚੈਨਲ ਸਬਸਕ੍ਰਾਈਬ ਕਰਿਓ ਵੱਧ ਤੋਂ ਵੱਧ।
ਅੰਦਰ ਆਉਂਦਾ ਨਾ ਪਾਣੀ, ਅੰਦਰ ਟੂਟੀ ਚ ਤੇ ਵੀ ਨਿਕਲਣ ਲੱਗ ਗਿਆ ਪਾਣੀ।
ਟੂਟੀ ਬੰਦ ਨਹੀਂ ਕਰੀ ਹੋਣੀ?
ਨਾ, ਉਹ ਉੱਪਰ ਤੇ ਨਿਕਲਦਾ।
ਅੱਛਾ, ਬੰਦ ਕਰਨ ਵਾਲਾ ਹੈ।